ਹੈਲੋ, ਸਤਿ ਸ਼੍ਰੀ ਅਕਾਲ, ਨਮਸਕਾਰ, ਸਲਾਮ ਦੋਸਤੋ। ਤੇ ਅੱਜ ਗੱਲ ਕਰਦੇ ਹਾਂ ਚਮਕੀਲੇ ਦੀ। ਚਮਕੀਲੇ ਦਾ ਦੌਰ ਬਹੁਤ ਲੰਮਾ ਚੱਲ ਰਿਹਾ, ਉਹਦੇ ਬਾਰੇ ਕਈ ਗੱਲਾਂ ਰਹਿ ਗਈਆਂ ਸੀ, ਇਸ ਕਰਕੇ ਸਾਨੂੰ ਬਾਰ-ਬਾਰ ਤੇ ਫਿਲਮ ਆਪਣੇ ਵੀਡੀਓ ਬਣਾਉਣੀਆਂ ਪੈ ਰਹੀਆਂ। ਅੱਜ ਤੁਹਾਨੂੰ ਦੱਸਦੇ ਹਾਂ ਵੀ ਚਮਕੀਲੇ ਤੇ ਦਿਲਜੀਤ ਦੇ ਵਿੱਚ ਕਿੰਨਾ ਫਰਕ ਸੀ, ਫਿਰ ਵੀ ਦਿਲਜੀਤ ਨੂੰ ਲਿਆ ਗਿਆ ਫਿਲਮ ਦੇ ਵਿੱਚ। ਦਿਲਜੀਤ ਦੀ ਤੁਸੀਂ ਹਾਈਟ ਦੇਖ ਲਓ, ਹਨਾ, ਤੇ ਤੁਸੀਂ ਦੂਜੇ ਪਾਸੇ ਆ ਚਮਕੀਲੇ ਦੀ ਹਾਈਟ ਦੇਖ ਲਓ। ਹਾਈਟ ਦਾ ਕਿੰਨਾ ਫਰਕ ਹੈ, ਭਾਰ ਦਾ ਬਹੁਤ ਫਰਕ ਸੀ। ਤੇ ਅਸੀਂ ਉਹ ਕਿੱਸੇ ਤੁਹਾਡੇ ਨਾਲ ਸ਼ੇਅਰ ਕਰਨ ਲੱਗੇ ਹਾਂ ਜਿਹੜੇ ਫਿਲਮ ਵਿੱਚ ਨਹੀਂ ਦਿਖਾਏ ਗਏ। ਫਿਲਮ ਦੇ ਵਿੱਚ ਕੁਝ ਗੱਲਾਂ ਦਿਖਾਉਣ ਦੇ ਲਈ ਕੋਸ਼ਿਸ਼ ਕੀਤੀ ਗਈ ਹੈ ਤੇ ਉਹ ਉਹਨਾਂ ਨੇ ਉਹਦੇ ਤੇ ਹੀ ਜ਼ੋਰ ਦਿੱਤਾ, ਹੋਰ ਕਿਸੇ ਤੇ ਨਹੀਂ। ਸ਼ਾਇਦ ਇਤਿਹਾਸ ਦੇ ਵਿੱਚ ਇਹ ਪਹਿਲੀ ਵਾਰ ਹੋਇਆ ਕਿ ਜਿਹੜੀ ਫਿਲਮ, ਜਿਹੜੀ ਮਾਤਰ ਭਾਸ਼ਾ ਸੀ ਉਸ ਸਿੰਗਰ ਦੀ ਜਾਂ ਉਹ ਕਰੈਕਟਰ ਦੀ, ਉਸ ਭਾਸ਼ਾ ਵਿੱਚ ਫਿਲਮ ਨਹੀਂ ਬਣੀ, ਹਿੰਦੀ ਦੇ ਵਿੱਚ ਬਣੀ ਆ। ਹੋਰ ਕਿੰਨੀਆਂ ਭਾਸ਼ਾ, ਤੇਲਗੂ, ਮਰਾਠੀ, ਹਨਾ, ਸਪੈਨਿਸ਼, ਸਾਰੀਆਂ ਭਾਸ਼ਾ ਦੇ ਵਿੱਚ ਬਣੀ ਆ, ਤਾਂ ਕਿ ਇਹਨਾਂ ਨੂੰ ਆਪਾਂ ਦੁਨੀਆ ਦੇ ਵਿੱਚ ਬਦਨਾਮ ਕਰ ਸਕੀਏ ਵੀ ਇਹ ਕਿੱਦਾਂ ਦੇ ਲੋਕ ਨੇ, ਇਹ ਪਹਿਲਾਂ ਤੋਂ ਹੀ ਇਦਾਂ ਦੇ ਆ। ਤੇ ਬਾਕੀ ਜਿਹੜੀ ਗੱਲ ਰਹੀ ਪਈ, ਉਹ ਚਮਕੀਲਾ ਇੱਕ ਐਸਾ ਸ਼ਖਸ ਸੀ ਜਿਹੜਾ ਚਰਨਜੀਤ ਅਹੂਜਾ ਸਾਹਿਬ ਦੀ ਬਹੁਤ ਇੱਜ਼ਤ ਕਰਦਾ ਸੀ। ਉਹ ਮੈਂ ਹਲੇ ਦੇਖੀ ਨਹੀਂ ਹੈ, ਜਿੱਦਣ ਦੇਖੂੰਗਾ ਪ੍ਰੋਪਰ ਉਹਦੇ ਬਾਰੇ ਦੱਸੂੰਗਾ, ਕਿਉਂਕਿ ਮੈਨੂੰ ਐਡਾ ਕੋਈ ਸ਼ੌਂਕ ਨਹੀਂ, ਨਾ ਮੈਂ ਦਿਲਜੀਤ ਦਾ ਕੋਈ ਦੋਖੀ ਹਾਂ। ਪਰ ਦਿਲਜੀਤ ਦੀ ਇੱਕ ਗੱਲ, ਤੁਸੀਂ ਇੱਕ ਵੀਡੀਓ ਵਾਇਰਲ ਹੋ ਰਹੀ ਹੈ ਬਹੁਤ ਜ਼ਿਆਦਾ, ਕਹਿੰਦੇ ਵੀ ਸਰਦਾਰ ਜਿਹੜਾ ਹੈ ਉਹ ਫੈਸ਼ਨ ਨਹੀਂ ਕਰ ਸਕਦਾ, ਮੈਂ ਤਾਂ ਕਰਕੇ ਦਿਖਾਊਂ। ਉਹ ਕਹਿੰਦੇ ਫਿਲਮਾਂ 'ਚ ਤਾਂ ਪੰਜਾਬੀ 'ਚ ਆ ਗਿਆ ਪਰ ਹਿੰਦੀ 'ਚ ਨਹੀਂ ਜਾ ਸਕਦਾ। ਉਹ ਕਹਿੰਦਾ ਮੈਂ ਤਾਂ ਜਾ ਕੇ ਦਿਖਾਊਂ, ਹੈਨਾ, ਤੇ ਐਂ ਨਹੀਂ ਕਰ ਸਕਦਾ, ਮੈਂ ਆਹ ਕਰੂੰ, ਉਹ ਫਲਾਨੇ ਸ਼ੋਅ ਲਾਊਂ। ਉਹ ਦੇਖੋ ਸਾਰੀਆਂ ਜਿਹੜੀਆਂ ਗੱਲਾਂ, ਉਹਨਾਂ ਦਾ ਜਵਾਬ ਮੈਂ ਤੁਹਾਨੂੰ ਇਹ ਦੇਣਾ ਚਾਹੁੰਦਾ ਵੀ ਉਹ ਬੰਦੇ ਦੀ ਗੱਲ ਤੋਂ ਹੰਕਾਰ ਕਿੱਦਾਂ ਝਲਕਦਾ। ਦਿਲਜੀਤ ਦੋਸਾਂਝ ਸਾਹਿਬ, ਕਦੀ ਤੁਸੀਂ ਇਹ ਕਿਹਾ ਵੀ ਸਰਦਾਰ ਬੰਦੇ ਧੋਖੇ ਨਹੀਂ ਕਰਦੇ, ਮੈਂ ਤਾਂ ਧੋਖੇ ਕਰਕੇ ਦਿਖਾਊਂ, ਜਿਹਨੇ ਮੈਨੂੰ ਮੇਰੇ ਘਰ ਰੱਖਿਆ, ਉਹਦੀਆਂ ਬੇੜੀਆਂ 'ਚ ਮੈਂ ਵੱਟੇ ਪਾਊਂ? ਇਹ ਤੁਸੀਂ ਕਿਉਂ ਨਹੀਂ ਕਹਿੰਦੇ? ਕਿਹੜੇ ਬੰਦੇ ਨੇ ਤੁਹਾਨੂੰ ਸਾਂਭਿਆ, ਕਿੱਦਾਂ ਕਿੱਦਾਂ ਹੋਇਆ, ਉਹ ਤੁਸੀਂ ਗੱਲ ਕਦੇ ਨਹੀਂ ਕਰਦੇ। ਇਹ ਭੀੜ ਜਿਹੜੇ ਮੈਨੂੰ ਮੈਸੇਜ ਕਰਦੇ ਆ ਜਾਂ ਕੁਝ ਕਹਿੰਦੇ ਆ, ਮੈਂ ਵੀ ਬੱਗ ਭੀੜਾਂ ਦੇ ਬੱਗ ਦੇ ਵਿੱਚ ਤੁਰ ਸਕਦਾ ਸੀ, ਚੱਲ ਸਕਦਾ ਸੀ, ਪਰ ਪਹਿਲਾਂ ਤੋਂ ਮੈਂ ਇਦਾਂ ਹੀ ਰਿਹਾ। ਜੇ ਜੱਟ ਫੈਰ ਕਰਦਾ ਦੇ ਸੈੱਟ ਤੇ ਇੱਕ ਬਜ਼ੁਰਗ ਨੂੰ ਇਹ ਗਲਤ ਬੋਲਿਆ ਤੇ ਮੈਂ ਉੱਥੋਂ ਉਹਨੂੰ ਪਿਆ ਸੀ ਦਿਲਜੀਤ ਦੋਸਾਂਝ ਨੂੰ ਵੀ ਨਹੀਂ, ਇਹ ਗਲਤ ਹੈ। ਮੇਰਾ ਪਹਿਲਾਂ ਤੋਂ ਹੀ ਐਂ ਰਿਹਾ। ਇੱਕ ਅਭੇ ਦਿਓ, ਅਭੇ ਕਰਕੇ ਕੋਈ ਮੈਸੇਜ ਪਾਉਂਦਾ, ਉਹ ਕਦੀ ਕਿੱਦਾਂ ਦੇ ਮੈਸੇਜ ਪਾਉਂਦਾ, ਕਦੀ ਕਿੱਦਾਂ ਦੇ ਪਾਉਂਦਾ, ਹੈਨਾ, ਤੇ ਉੱਤੇ ਮੈਨੂੰ ਹਾਸਾ ਬਹੁਤ ਆਉਂਦਾ। ਤੇ ਗੱਲ ਫੇਰ ਮੋੜ ਲਿਆਈਏ ਆਪਾਂ ਉੱਥੇ ਹੀ ਚਮਕੀਲੇ ਤੇ। ਤੇ HMB company, HMB company ਜਿੱਦਣ ਇਹ ਮਰਿਆ, ਦੱਸਦੇ ਆ ਕਿ ਉਹ ਦੂਏ ਦਿਨ ਹੀ ਆਪਣਾ ਡੰਡਾ ਡੋਰੀਆ ਚੱਕ ਕੇ ਪੰਜਾਬ ਤੋਂ ਚਲ ਗਈ, ਕਹਿੰਦੇ ਕੋਈ ਨਹੀਂ ਰਹਿ ਗਿਆ ਇੱਥੇ ਹੁਣ। ਤੁਸੀਂ ਹਿਸਾਬ ਲਾਓ, ਐਸਾ ਬੰਦਾ ਸੀ। ਅਹੂਜਾ ਸਾਹਿਬ ਦੀ ਉਹ ਇੱਜ਼ਤ ਬਹੁਤ ਕਰਦਾ ਸੀ, ਉਹਨਾਂ ਦਾ ਕਰੈਕਟਰ ਦਿਖਾਇਆ ਕਿ ਨਹੀਂ ਦਿਖਾਇਆ? ਚਮਾਰ ਲਫ਼ਜ਼ ਨੂੰ ਜਾਣ ਕੇ ਇਦਾਂ ਚੱਕਿਆ ਗਿਆ। ਇਹ ਵੋਟਾਂ ਦੇ ਟਾਈਮ ਤੇ ਹੀ ਕਿਉਂ?
ਹਨਾ, ਤੂੰ ਸਾਡੇ ਨਾਲ ਬਹਿਣ ਜੋਗਾ ਹੋ ਗਿਆ ਜਾਂ ਏਦਾਂ। ਇਹਨਾਂ ਚੀਜ਼ਾਂ ਦੇ ਪਾੜੇ ਵਧਾਉਂਦਾ ਕੌਣ ਹੈ, ਇਹ ਸੋਚੋ ਤੁਸੀਂ। ਜਿਹੜੀ ਕੋਈ ਘਟਨਾ ਹੋ ਕੇ ਹਟ ਜਾਂਦੀ ਹੈ, ਉਹਨੂੰ ਸਿੰਗਰ ਹੋਏ, ਢਾਡੀ ਹੋਏ ਜਾਂ ਇਹ ਲੋਕ ਉਹਨੂੰ ਮਸਾਲਾ ਲਾਈ ਜਾਂਦੇ ਆਪਣੇ ਪੈਸੇ ਕਮਾਉਣ ਦੇ ਚੱਕਰ 'ਚ। ਇਹ ਸਮਝਣਾ ਪਊਗਾ ਕਿੰਨੀਆਂ ਭਾਸ਼ਾ ਵਿੱਚ ਸਾਨੂੰ ਬਦਨਾਮ ਕਰਨ ਲਈ ਇਹ ਚੀਜ਼ ਕੀਤੀ ਗਈ। ਇਹ ਗੱਲਾਂ ਜਦੋਂ ਕਹਿੰਦੇ ਆ, ਕਈ ਵਿੱਚ ਕਹਿੰਦੇ ਆ ਇਹ ਤਾਂ ਦੋਖੀ ਆ ਫਲਾਨਾ, ਤੂੰ ਭੰਡਣ ਜੋਗਾ ਨਾ। ਭੰਡਣ ਜੋਗਾ ਨਹੀਂ, ਮੈਂ ਆਪਦੀ ਗੱਡੀ ਆਰਾਮ ਨਾਲ ਚਲਾ ਸਕਦਾ ਸੀ, ਬਹੁਤ ਵਧੀਆ ਰਹਿ ਸਕਦਾ ਸੀ ਕੰਮ, ਜੇ ਮੈਂ ਇਹਨਾਂ ਦੇ ਵੱਗ 'ਚ ਤੁਰਿਆ ਰਹਿੰਦਾ। ਪਰ ਪਹਿਲਾਂ ਤੋਂ ਮੇਰਾ ਏਦਾਂ ਹੀ ਸੀ, ਬੇਬਾਕ ਸਾਹਮਣੇ ਕਹਿਣ ਦੀਆਂ ਗੱਲਾਂ, ਹਨਾ। ਤੇ ਹੁਣ ਵੀ ਮੈਂ ਐਂ ਆ। ਉਹ ਜੇ ਮੇਰਾ ਕਿਸੇ ਚੈਨਲ ਨੇ ਇੰਟਰਵਿਊ ਲੈ ਕੇ ਨਹੀਂ ਲਾਇਆ ਜਾਂ ਕਿਤੇ ਬੜਬੜਿਆਂ ਨੇ, ਤਾਂ ਕਿਉਂ ਨਹੀਂ ਲਾਏ? ਕਿਉਂਕਿ ਉਹਨਾਂ ਨੇ ਪ੍ਰਮੋਸ਼ਨ ਲੈਣੀ ਹੁੰਦੀ ਇਹਨਾਂ ਤੋਂ, ਹਨਾ। ਮੈਂ ਜਿਹੜੀ ਗੱਲ ਕਰਦਾ ਕਲੀਅਰ ਕੱਟ ਕਰਦਾ, ਕੋਈ ਮੈਨੂੰ ਲੁਕ ਲਕੋ ਨਹੀਂ ਹੈ ਕਿਸੇ ਦਾ। ਤੇ ਕਿੰਨੀਆਂ ਚੀਜ਼ਾਂ 'ਚ ਫਰਕ ਸੀ। ਪਹਿਲੀਆਂ ਫਿਲਮਾਂ 'ਚ ਪ੍ਰੋਪਰ ਬੰਦਾ ਉਦਾਂ ਦਾ ਦੇਖਿਆ ਜਾਂਦਾ ਸੀ, ਓਨਾ ਹੀ weight, ਓਨੀ ਹਾਈਟ। ਪਰ ਇੱਥੇ ਸਮਝੌਤਾ ਇਹ ਤਾਂ ਕੀਤਾ ਗਿਆ ਕਿਉਂਕਿ ਦਿਲਜੀਤ ਨੂੰ ਲੋਕਾਂ ਨੇ ਜ਼ਿਆਦਾ ਦੇਖਣਾ ਸੀ। ਹਿੰਦੀ ਵਿੱਚ ਬਣਾਈ ਹੈ, ਪੰਜਾਬੀ 'ਚ ਬਣਾਈ ਨਹੀਂ। ਤੁਸੀਂ ਸੋਚੋ, ਇਹ ਗੱਲਾਂ ਸਮਝਣ ਵਾਲੀਆਂ। ਮੇਰੀਆਂ ਕਈ ਵੀਡੀਓ ਤੇ ਦੋ ਤਿੰਨ ਪਾਉਣੀਆਂ ਪੈ ਗਈਆਂ ਮੈਨੂੰ, ਕਿਉਂਕਿ ਦੌਰ ਬਹੁਤ ਖਤਰਨਾਕ ਉਹਦਾ ਚੱਲ ਰਿਹਾ। ਤੇ ਅਗਲੀ ਵਾਰ ਕਿਸੇ ਅਗਲੇ ਕਿੱਸੇ ਤੇ ਤੁਹਾਨੂੰ ਵਧੀਆ ਚੀਜ਼ ਲਿਆ ਕੇ ਪੇਸ਼ ਕਰਾਂਗੇ। ਤੇ ਚਮਕੀਲੇ ਬਾਰੇ ਹੋਰ ਬਹੁਤ ਗੱਲਾਂ, ਉਹਨਾਂ ਦੇ ਬੇਟੇ ਬਾਰੇ ਵੀ ਕਿਸੇ ਨੇ ਆਹ ਦੇਖੋ ਕਮੈਂਟ ਪਾਇਆ ਮੈਨੂੰ। ਤੇ ਕੋਈ ਗੱਲ ਨਹੀਂ ਬਾਈ, ਮਜਬੂਰੀ ਵਿੱਚ ਲੋਕ ਹੋ ਜਾਂਦੇ, ਸਾਡੇ ਤੋਂ ਵੀ ਸ਼ਾਇਦ ਹੁੰਦਾ ਹੋਊਗਾ ਇਦਾਂ ਦੀ ਗਲਤੀ। ਤੇ ਕੋਈ ਗਲਤੀ ਹੋਈ ਹੋਵੇ ਤਾਂ ਮਾਫੀ ਚਾਹੁੰਦਾ। Thank you, ਸ਼ੁਕਰੀਆ, ਮਿਹਰਬਾਨੀ।